ਜਾਏ ਗੁਮਾਨ। ਆ ਤਾਂ ਕਦੇ ਸਰਵਣ ਹੀ ਨਹੀਂ ਕੀਤਾ ਵੀ ਮਨ ਤੋਂ ਹੰਕਾਰ ਵੀ ਜਾਊਗਾ, ਹਉਮੈ ਵੀ ਖਤਮ ਹੋਊਗੀ। ਨਹੀਂ ਬਈ, ਮਾਘ ਦੇ ਮਹੀਨੇ ਪੁੰਨ ਦਾਨ ਕਰੋ ਬਸ, ਬਾਕੀ ਗਿਆਰਾਂ ਮਹੀਨੇ ਆਪਣੀ ਮਰਜ਼ੀ ਨਾਲ ਜਿਉਂ ਚੱਲੋ। ਬਾਪੂ ਕੀ ਕਹਿੰਦਾ? ਜੀ ਦਾਨ ਦੇ ਭਗਤੀ ਲਾਇਨ। ਗੁਰੂ ਅੱਠੇ ਪਹਿਰ ਬਾਰਾਂ ਮਹੀਨੇ ਤੀਹ ਦਿਨ ਆਪਣੀ ਰਸਨਾ ਤੋਂ ਸਾਨੂੰ ਗਿਆਨ ਦੀ ਵਰਖਾ ਕਰਕੇ ਸਮਝਾਉਂਦਾ ਰਹਿੰਦਾ, ਸਿੱਖਦੇ ਅਸੀਂ ਫਿਰ ਕੁਛ ਨਹੀਂ। ਗੁਰੂ ਕੋਲ ਤੁਸੀਂ ਰਾਤ ਨੂੰ ਬਾਰਾਂ ਵਜੇ ਤੁਹਾਨੂੰ ਜਪਜੀ ਸਾਹਿਬ ਕੰਠਾ ਤੇ ਹੱਥ ਜੋੜ ਸ਼੍ਰੀ ਜਪਜੀ ਸਾਹਿਬ ਦਾ ਬਾਰਾਂ ਵਜੇ ਪਾਠ ਆਰੰਭ ਕਰ ਲਵੋ ਤੇ ਗੁਰੂ ਕੀ ਕਹਿੰਦਾ ਵੀ ਹੁਣ ਮੈਂ ਤੁਹਾਨੂੰ ਜਪਜੀ ਸਾਹਿਬ ਤੋਂ ਗਿਆਨ ਨਹੀਂ ਦੇਣਾ। ਅਸੀਂ ਕਹਿ ਦਿੱਤਾ ਸੀ ਅਨਪੜ੍ਹਾਂ, ਸਾਨੂੰ ਨਹੀਂ ਆਉਂਦਾ। ਅਸੀਂ waheguru ਕਵਾਂਗੇ ਕਿ waheguru ਦੇ ਸ਼ਬਦ ਅੰਦਰ ਗਿਆਨ ਨਹੀਂ ਹੈ? ਗੁਰੂ ਘਰ ਦਾ ਵੇਦ ਵਿਆਸ ਇਸ ਮੰਤਰ ਨੂੰ ਅਹੰਕਾਰ ਦਾ ਨਾਸ ਦੱਸਦਾ, ਹੰਕਾਰ ਦਾ ਨਾਸ ਕਰਨਾ ਹੋਵੇ, waheguru ਗੁਰਮੰਤਰ ਹੈ ਜਪ ਹਉਮੈ ਖੋਈ। ਅਨਪੜ੍ਹਾਂ ਤੇ ਕੀ ਹੋ ਗਿਆ, waheguru ਵੀ ਨਹੀਂ ਕਹਿਣਾ ਹੁੰਦਾ, ਆਖੇ ਨਹੀਂ ਜਾਂਦਾ ਕਿ ਭਾਂਡੇ 'ਚ ਵਸਤੂ ਹੀ ਨਹੀਂ ਪਈ ਅਜੇ, ਬਸ ਹੀ ਹਜੇ ਹੋਰ ਪਾਈ ਫਿਰਦੇ ਆ ਅਸੀਂ, ਕਿਵੇਂ ਆਖਿਆ ਜਾਊਗਾ, ਸੰਗ ਲੱਗਦੀ ਆ ਅਜੇ। ਇਹ ਆ ਵੀ ਜੇ ਮੈਂ waheguru ਕਿਹਾ ਤੇ ਮੇਰੇ ਨਾਲ ਦਾ ਬੈਠਾ ਸੁਣੂਗਾ, ਯਾਰ ਇਹਨੇ waheguru ਕਹਿ ਲਿਆ, ਕੀ ਕਹੂਗਾ ਵੀ waheguru ਕਹੀ ਜਾਂਦਾ ਯਾਰ, ਕਿੱਡਾ ਵੱਡਾ ਗੁਨਾਹ ਹੋ ਜਾਊਗਾ। ਉਹ ਨਹੀਂ ਭਾਈ, ਕੁਲ ਲਾਜ, ਜਾਤ ਲਾਜ, ਗੁਰਮੁਖੋ ਰੰਗ ਭੇਦ ਦਾ ਲਾਜ, ਅਮੀਰੀ ਦਾ ਲਾਜ, ਇਹ ਛੱਡਣੀ ਪੈਣੀ ਹੈ ਤੇ ਫੇਰ ਉਹਦੇ ਚਰਨਾਂ ਜੁੜਿਆ ਜਾਣਾ ਕਿਤੇ। ਇਹ ਸਾਨੂੰ ਲਾਜਾਂ ਮਾਰੀ ਜਾਂਦੇ, ਸ਼ਰਮਾਂ ਮਾਰੀ ਜਾਂਦੀਆਂ ਸਾਨੂੰ। ਇਸ ਕਰਕੇ ਬੇਨਤੀ ਆ, ਬਾਪੂ ਕਹਿੰਦੇ ਮਨ ਤੇ ਜਾਏ ਗੁਮਾਨ ਤੇ ਕਿਵੇਂ ਜਾਊ? ਪਹਿਲਾ ਅਰਥ ਵਿਦਵਾਨਾਂ ਨੇ ਕੀਤਾ, ਜੇ ਪ੍ਰਮਾਤਮਾ ਜੇ ਗੁਰੂ ਕਿਰਪਾ ਦੇ ਘਰ ਵਿੱਚ ਆਵੇ, ਆਪਣਾ ਸ਼ਬਦ ਦੇ ਦੇਵੇ ਤੇ ਤਾਂ ਹਉਮੈ ਹੰਕਾਰ ਦਾ ਰੋਗ ਜਾਊ। ਤੇ ਨਾਲ ਹੀ ਵਿਦਵਾਨਾਂ ਨੇ ਫਿਰ ਸਵਾਲ ਕੀਤਾ ਵੀ ਯਾਰ ਗੁਰੂ ਤੇ ਅੱਠੇ ਪਹਿਰ ਸਾਨੂੰ ਗਿਆਨ ਬਖਸ਼ ਰਹੇ ਆ, ਜਾਂਦਾ ਕਿਉਂ ਨਹੀਂ ਹੈ? ਜਾਂਦਾ ਇਸ ਕਰਕੇ ਨਹੀਂ ਕਿਉਂਕਿ ਮਨੁੱਖ ਆਪਣੀ ਜਿੰਦ ਤੇ ਆਪ ਤਰਸ ਨਹੀਂ ਕਰਦਾ।